ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸੁਨੇਹਰ ਆ ਗਿਆ ਸੀ 5 ਮਿੰਟਾਂ ਵਿੱਚ ਇਹਨਾਂ ਦੇ ਖੇਤ ਪਹੁੰਚੇ ਪਰਚਾ ਵੀ ਹੋਇਆ ਇਹਨਾਂ 'ਤੇ ਹੁਣ ਪ੍ਰਸ਼ਾਸਨ ਆਉਂਦਾ ਜੀ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ ਅਸੀਂ ਅੱਜ ਤੁਸੀਂ ਵਾਲੇ ਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਜਵਾਬ ਦੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਵਿੱਚ ਤੁਸੀਂ ਜੀ ਸਰਕਾਰ ਬਿਲਕੁਲ ਤੋਂ ਅਗੂ ਜਿਉ ਜੋ ਦੇਰੀ ਦਾ ਜੀ ਕਰੋਗੇ ਕਿਸਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਮਾਰੀ ਗਈ ਮੇਰੇ ਕੋਲ ਪੰਜ ਕਿਲੋ ਦੀ ਮੈਂ ਇੱਥੇ ਮੈਂ ਬੈਠ ਕੇ ਤੁਹਾਨੂੰ ਗੱਲ ਤੋਂ ਮੈਂ ਪੰਜ ਕਿਲੋ ਠੇਕੇ ਤਾਂ ਲੈ ਸੀ ਠੀਕ ਹੈ ਜੀ ਤੇ ਪੰਜ ਕਿਲੋ ਦੇ ਵਿੱਚ ਦੋ ਕਿਲੋ ਜਿਹੜੇ ਉੱਡ ਗਏ ਅੱਧਾ ਕਿਲੋ ਤਾਂ ਹਜੇ ਮੇਰਾ ਪਤਾ ਨਹੀਂ ਜੇ ਅਭੀ ਕਰਕੇ ਉਹਨੂੰ ਮਿਲਣਾ ਕਿ ਨਾ ਮਿਲਣਾ ਠੀਕ ਹੈ ਜੀ ਤੇ ਮੈਂ ਹੁਣ 10 ਕਿਲੋ ਲਾਉਂਗਾ ਫਾਹੀ ਲਾਉਂਗਾ ਜੇ ਕਿਤੇ ਇਹੀ ਝੋਲੇ ਨੂੰ ਮੈਂ ਅੱਗ ਲਾਈ ਹੁੰਦੀ ਘਰ ਤੋਂ ਪੰਜ ਮਿੰਟਾਂ ਲੱਗਦੀ ਆਏ ਕਿ ਆਹ 5 ਮਿੰਟਾਂ ਲੱਗ ਕੇ ਆ ਗਿਆ ਲੱਗ ਕੇ ਤਿੰਨ ਘੰਟੇ ਪਿੰਡਾਂ ਦੇ ਲੋਕ ਮਈ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਆ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜਿਵੇਂ ਮੇਰੇ ਦੋ ਕਿਲੇ ਆਉਂਦੇ ਨੇ ਮੈਂ ਨਾ ਮੈਂ ਕਿਹਾ ਜੀ ਝਾਵਲਾ ਦੇ ਝਾਵਲਾ ਦੇ ਹੱਦ ਤੋਂ ਅੱਗੇ ਲੱਗੀ ਆ ਜੀ ਝੋਕ ਮੋੜੇ ਜਾਂਦੀ 68 ਕਿਲੋੜੇ ਤੋਂ ਕਾਰ ਪੱਜ ਕੇ ਲੱਗੀ ਆ ਇਹਦੇ ਵਿੱਚ ਕੋਈ ਨਾ ਆਇਆ ਜੀ ਆ ਰਿਹਾ ਕੋਸ ਤੋਂ ਬਾਅਦ ਬਿਲਾਰਾ ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸਮੇਂ 'ਤੇ ਆ ਗਿਆ ਸੀ 505 ਮਿੰਟਾਂ ਦਾ 5 ਮਿੰਟਾਂ ਦੇ ਇਨਾਂ ਦੇ ਖੇਤਾਂ 'ਤੇ ਪਰਚਾ ਵੀ ਹੋਇਆ ਇਹਨਾਂ 'ਤੇ ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਘੇਟਾਂ ਜਾ ਕੇ ਲੱਗੀ ਸੀ ਅਸੀਂ ਆਨੇ ਅੱਜ ਤੁਸੀਂ ਵਾਲੇ ਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਜਵਾਬ ਦੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਲਿਖਿਆ ਤੁਸੀਂ ਜੀ ਸਰਕਾਰ ਬਿਲਕੁਲ ਤੁਹਾਨੂੰ ਇਹ ਕਿਉਂ ਜੋ ਉਹਨਾਂ ਇਸਤਾਨ ਦੇ ਵਾਸਤੇ ਕੰਪਨੀਸ਼ਨ ਦੇ ਆਹ ਕੋਲ ਉਹ ਗਿਲੇ ਵੀ ਨਹੀਂ ਕਰੂਗੇ ਆਪਾਂ ਨਾ ਦੇਰੀ ਨਹੀਂ ਕਰਦੇ ਨੇ ਆਪਾਂ ਇਸ ਵਾਰ ਦੇਰੀ ਦਾ ਜੀ ਕਰੋਗੇ ਖਸਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਕੋਈ ਦੇਰੀ ਨਹੀਂ ਮਰੀ ਗਈ ਮੈਂ ਪਰ 5 ਕਿਲੇ ਤੇ ਮੈਂ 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 ਤੇ ਮੇਰੇ ਘਰ ਤੋਂ ਮੈਂ 5 ਕਿਲੇ ਠੀਕ ਤਾਂ ਲੈ ਲਿਆ ਸੀ ਠੀਕ ਹੈ ਜੀ ਤੇ 5 ਕਿਲੇ ਦੇ ਵਿੱਚ 2 ਕਿਲੇ ਲੈ ਉੱਡ ਗਏ ਅੱਗ ਲੱਗ ਲੱਗ ਨਾ ਹਾਈ ਮੇਰਾ ਪਤਾ ਨਹੀਂ ਜਦੋਂ ਕਰਕੇ ਉਹ ਮੈਨ ਲੱਗ ਨਾ ਮੈਨ ਠੀਕ ਹੈ ਜੀ ਤੇ ਮੈਂ ਹੁਣ 10 ਕਿਲੋ ਲਵਾਂਗਾ ਫਾਂ ਹੀ ਲਵਾਂਗਾ ਜੇ ਕਿਤੇ ਇਹੀ ਚੋਲੇ ਨੂੰ ਮੈਂ ਅੱਗ ਲਾਈ ਹੁੰਦੀ ਸਰਪੋ ਪਾਤੀ ਮਰਦੇ ਵਿੱਚ ਗੱਡੀ ਆਈ ਜਾਂਦ ਮਿੰਟਾਂ ਹੋ ਗਏ ਆ ਅੱਗ ਲੱਗ ਗਈ ਤਿੰਨ ਘੰਟੇ ਪਿੰਡਾਂ ਦੇ ਲੋਕ ਮਈ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਆ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜਿਦੋਂ ਮੇਰੇ ਲੋਕੇ ਲਿਆ ਉੱਟਕੇ ਮੈਡਮ ਝਾਵਲਾ ਦੇ ਝਾਵਲਾ ਦੇ ਹੱਦ ਤੋਂ ਅੱਗੇ ਲੱਗੀ ਆ ਜੀ ਝੋਕ ਮੋੜੇ ਜਾਂਦੀ ਛੜ ਕੇ ਦੀ ਉਹਨੇ ਤਾਂ ਕਾਰ ਪਾਜ ਕੇ ਲੱਗੀ ਆ ਜਿਹਦੇ ਵਿੱਚ ਕੋਈ ਨਾ ਆ ਕੋਈ ਜਰੂਰ ਹੋਣਾ ਆਹਰ ਕਵਾਇਨ ਉਸ ਤੋਂ ਬਾਅਦ ਬਿਲਾ ਰੋ ਮੈਡਮ ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸਨੇਹ ਭਰ ਕੇ ਪਹੁੰਚ ਕੇ ਆ ਗਿਆ ਸੀ 5:05 ਵਜੇ ਇਹਨਾਂ ਦੇ ਖੇਤਾਂ 'ਤੇ ਪਰਚੇ ਵੀ ਹੋਇਆ ਇਹਨਾਂ 'ਤੇ ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ ਅਸੀਂ ਅੱਜ ਤੁਸੀਂ ਆਣੇ ਇਹਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਦੱਸੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਵੇਖਿਆ ਤੁਸੀਂ ਕੋਈ ਖੌਲ ਨੂੰ ਜੀ ਜੂ ਜੂ ਤੁਹਾਡੇ ਨਿਸ਼ਾਨ ਦੇ ਨਸਟੇ ਕੰਪੇਟਿਸ਼ਨ ਦੇ ਕੇ ਚਾਇਦਾ ਅਸੀਂ ਕੋਲ ਹੋਰ ਦਿਲੇ ਵੀ ਨਹੀਂ ਕਰਦੇ ਆਪਾਂ ਮੈਂ ਦੇਰੀ ਹੀ ਨਹੀਂ ਕਰਦੇ ਨੇ ਆਪਾਂ ਇਸ ਵਾਰ ਦੇਰੀ ਦਾ ਜੀ ਕਰੋਗੇ ਖਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਮਰੀ ਗਈ ਮੈਂ ਬਤਾਨਾ ਮੈਮ ਮੈਡਮ ਇੱਕ ਮੇਰੇ ਘਰ ਤੋਂ ਮੈਂ 5 ਕਿਲੇ ਠੀਕੇ ਤਾਂ ਲੈ ਸੀ ਠੀਕ ਹੈ ਜੀ ਪਰ 5 ਕਿਲੇ ਦੇ ਵਿੱਚ ਟੋਪ ਲੈ ਕੇ ਉੱਡ ਗਿਆ 5 ਕਿਲੇ ਦਾ ਹਾਂ ਮੈਨੂੰ ਪਤਾ ਨਹੀਂ ਜਦ ਕਰਕੇ ਮਿਲ ਨਾ ਮਿਲ ਨਾ ਠੀਕ ਹੈ ਜੀ ਤਾਂ ਮੈਂ ਹੁਣ 10 ਕਿਲੋ ਲਵਾਂਗਾ ਫਾਂ ਹੀ ਲਵਾਂਗਾ ਜੇ ਕਿਤੇ ਇਹੀ ਥੋਨੇ ਨੂੰ ਮੈਂ ਅੱਗ ਲਾਈ ਹੁੰਦੀ ਸਰਪੋ पाच ਮਿੰਟਾਂ ਵਿੱਚ ਘੱਡੀ ਆ ਜੀ ਪੰਚ ਮਿੰਟਾਂ ਪਹਿਲਾਂ ਅੱਗ ਲੱਗੀ ਤਿੰਨ ਘਟੇ ਪਿੰਡਾਂ ਦੇ ਲੋਕ ਮਈ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਹੈ ਫਿਰ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਫਿਰ ਮੇਰੇ ਲੋਕਲੇ ਆਉਂਦੇ ਗਏ ਮੈਡਮ ਝਾਵਲਾ ਦੇ ਝਾਵਲਾ ਦੇ ਹੱਦ ਤੋਂ ਅੱਗ ਲੱਗੀ ਹੈ ਜੀ ਲੋਕ ਮੋੜੇ ਜਾਂਦੀ 60 ਕਿਲੋ ਮੋੜੇ ਤੱਕ ਫਾਰਕ ਪੱਜ ਕੇ ਲੱਗੀ ਹੈ ਜਿਹੜੇ ਵਿੱਚ ਕੋਸ਼ਿੰਗ ਵਾਲਾ ਜਿਹੜੇ ਰੋਡ ਤੋਂ ਆਇਆ ਕੋਸਬਾ ਦਾ ਬਿਲਾਰਾ